बताने में तकलीफ नहीं है, हमें बताने में तकलीफ नहीं है। हमें बड़ा खेद है कि आप पंजाब में, पंजाब के ऑफिस में जहां पर आके बैठे हो, चाहे सेंट्रल गवर्नमेंट का है, लेकिन आपको पंजाबी तो आनी चाहिए ना, कि पंजाबी लोग यहाँ पे सारे आ रहे हैं तो आपको पंजाबी आनी चाहिए।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜੋ ਕਿ ਅੰਮ੍ਰਿਤਸਰ ਸ਼ਹਿਰ ਦੀ ਹੈ, ਅੰਮ੍ਰਿਤਸਰ ਸ਼ਹਿਰ ਦੇ ਇੱਕ ਡਾਕਖਾਨੇ ਦੀ ਹੈ। ਇੱਕ ਸ਼ਖਸ ਇਸ ਡਾਕਖਾਨੇ ਦੇ ਵਿੱਚ ਕਿਸੇ ਕੰਮ ਤੋਂ ਜਾਂਦਾ ਹੈ, ਪਰ ਸਾਹਮਣੇ ਜਿਹੜਾ ਕਲਰਕ ਬੈਠਾ ਹੈ, ਉਹ ਹਿੰਦੀ 'ਚ ਗੱਲ ਕਰਦਾ ਹੈ। ਸ਼ਖਸ ਪਹਿਲਾਂ ਹਿੰਦੀ 'ਚ ਗੱਲ ਸ਼ੁਰੂ ਕਰਦਾ ਹੈ, ਬਾਅਦ ਦੇ ਵਿੱਚ ਉਹ ਇਹ ਗੱਲ ਕਹਿੰਦਾ ਕਿ ਤੁਹਾਨੂੰ ਇਹ ਚਾਹੀਦਾ ਕਿ ਤੁਸੀਂ ਪੰਜਾਬ ਦੇ ਇੱਕ ਦਫ਼ਤਰ ਦੇ ਵਿੱਚ ਬੈਠੇ ਹੋ ਤੇ ਤੁਹਾਨੂੰ ਪੰਜਾਬੀ ਆਉਣੀ ਜ਼ਰੂਰੀ ਹੈ। ਨਾਲ ਹੀ ਸ਼ਖਸ ਇਹ ਵੀ ਗੱਲ ਕਹਿੰਦਾ ਕਿ ਮੈਨੂੰ ਤੁਹਾਡੀ ਕੁਆਲੀਫਿਕੇਸ਼ਨ ਤੋਂ ਜਾਂ ਤੁਹਾਡੇ ਇੱਥੇ ਨੌਕਰੀ ਕਰਨ ਤੋਂ ਕੋਈ ਦਿੱਕਤ ਨਹੀਂ ਹੈ, ਪਰ ਬੇਸ਼ੱਕ ਤੁਸੀਂ ਪੰਜਾਬ 'ਚ ਬੈਠੇ ਹੋ ਤਾਂ ਤੁਹਾਨੂੰ ਪੰਜਾਬੀ ਆਉਣੀ ਬੇਹੱਦ ਜ਼ਰੂਰੀ ਹੈ। ਹੁਣ ਸਵਾਲ ਇੱਥੇ ਇਹ ਪੈਦਾ ਹੁੰਦਾ ਹੈ ਕਿ ਪੰਜਾਬ ਦੇ ਇੱਕ ਦਫ਼ਤਰ ਦੇ ਵਿੱਚ ਸਰਕਾਰੀ ਮੁਲਾਜ਼ਮ ਬੈਠਾ ਹੈ ਡਾਕਖਾਨੇ ਦੇ ਵਿੱਚ, ਉਸ ਨੂੰ ਪੰਜਾਬੀ ਨਹੀਂ ਆਉਂਦੀ, ਉਸ ਨੂੰ ਸਿਰਫ ਹਿੰਦੀ ਆਉਂਦੀ ਹੈ, ਤਾਂ ਇੱਥੇ ਕਸੂਰ ਆਖਰ ਕਿਸ ਦਾ ਹੈ? ਇਹ ਵੀਡੀਓ ਅਸੀਂ ਤੁਹਾਨੂੰ ਦਿਖਾਉਣ ਜਾਂਦੇ ਹਾਂ। ਆਓ ਦੇਖਦੇ ਹਾਂ ਇਹ ਵੀਡੀਓ ਕਿ ਆਖਰ ਇਹਨਾਂ ਦੋਵਾਂ ਦੇ ਵਿੱਚ ਕੀ ਗੱਲ ਹੋਈ ਹੈ।
क्या करना है, मुझे बताइए कि
नहीं, क्या करना, मैंने तो इसको पोस्ट करवाना है। मैं आपसे हिंदी में बात कर रहा हूँ, आपका बनता है मेरे से पंजाबी में बात करना, मेरा नहीं बनता।
सर, अब मैं बताइए मैं क्या करूं सर? मैं मेरे को पंजाबी आती नहीं है, मैं बोल रहा हूँ पढ़ के बता दो तो बताने में भी तकलीफ हो रही है।
नहीं नहीं, बताने में तकलीफ नहीं है, हमें बताने में तकलीफ नहीं है। हमें बड़ा खेद है कि आप पंजाब में, पंजाब के ऑफिस में जहां पर आके बैठे हो, चाहे सेंट्रल गवर्नमेंट का है, लेकिन आपको पंजाबी तो आनी चाहिए ना, कि पंजाबी लोग यहाँ पे सारे आ रहे हैं तो आपको पंजाबी आनी चाहिए। आप जॉब कर रहे हो, मेरे- मुझे उससे कोई दिक्कत नहीं है। आपकी जो क्वालिफिकेशन है उस पर भी कोई दिक्कत नहीं है, लेकिन है
ये ये पंजाबी में कर देंगे।
ਨਹੀਂ, ਇਹ ਥੋੜੀ ਗੱਲ ਆ ਵੀ ਤੁਸੀਂ ਬੈਠੇ ਜੇ ਤੇ ਪੰਜਾਬੀ ਤੇ ਆਉਣੀ ਚਾਹੀਦੀ ਤੁਹਾਨੂੰ। ਕੋਈ ਗਾ- ਇਹ- ਕੋਈ ਗੱਲ ਨਹੀਂ। ਨਹੀਂ ਭਾਜੀ, ਪਤਾ ਨਹੀਂ ਮੈਡਮ, ਪਤਾ ਨਹੀਂ ਗੱਲ, ਇੱਥੇ ਅਸੀਂ ਪੰਜਾਬ 'ਚ ਆ।
ਚਲੋ ਤੁਸੀਂ ਉਹਦੇ ਬੱਚੇ ਪੇਪਰ ਪੜ੍ਹਾ ਲਓ।
ਨਾ, ਇਹਨਾਂ ਦੇ ਕਿਸੇ ਵੀ ਆ ਬੋਰਡ ਆ ਆ ਜਿੰਨੇ ਬੋਰਡ ਲੱਗੇ ਆ, ਕਿਤੇ ਵੀ ਇਹਨਾਂ ਨੇ ਪੰਜਾਬੀ ਵਿੱਚ ਪਾਈ ਨਹੀਂ ਵਿੱਚ। ਅੰਮ੍ਰਿਤਸਰ ਦੇ ਵਿੱਚ ਡਾਕਖਾਨਾ ਵੱਡਾ ਤੇ ਪੰਜਾਬੀ ਕਿਤੇ ਵੀ ਇਹਨਾਂ ਨੇ ਲਿਖੀ ਨਹੀਂ ਪੰਜਾਬੀ ਆ, ਸਭ ਇੰਗਲਿਸ਼ 'ਚ ਆ ਜਾਂ ਹਿੰਦੀ 'ਚ ਆ। ਕੋਈ ਵੀ ਕਿਤੇ ਪੰਜਾਬੀ ਦਾ ਨਾਂ ਨਿਸ਼ਾਨ ਹੈਗਾ, ਤੁਸੀਂ ਦੱਸੋ।